ਜਦੋਂ ਮਿਲ ਜਾਂਦਾ ਤੁਸੀਂ ਆਮੀਨ ਕਹਿ ਸਕਦੇ ਹੋ। ਰੋਮੀਆਂ ਅੱਠ ਦੀ ਇੱਕ ਤੇ ਦੋ, Romans chapter eight verse one and two। ਮਿਲ ਗਿਆ? ਤੇ ਲਿਖਿਆ, ਸੋ ਹੁਣ ਉਹਨਾਂ ਨਾਲ ਜਿਹੜੇ ਮਸੀਹ ਯਿਸੂ ਵਿੱਚ ਹਨ ਸਜ਼ਾ ਦਾ ਹੁਕਮ ਨਹੀਂ ਹੈ। ਕਿੰਨਾ ਤੇ ਸਜ਼ਾ ਦਾ ਹੁਕਮ ਨਹੀਂ? ਜਿਹੜੇ ਮਸੀਹ ਯਿਸੂ ਵਿੱਚ ਹਨ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਹਾਲੇਲੂਇਆ, ਧੰਨਵਾਦ। ਉਹਨੇ ਲਿਖਿਆ, ਜਿਹੜੇ ਮਸੀਹ ਯਿਸੂ ਵਿੱਚ ਹਨ ਸਜ਼ਾ ਦਾ ਹੁਕਮ ਨਹੀਂ, ਕਿਉਂਕਿ ਜੀਵਨ ਦੇ ਆਤਮਾ ਦੀ ਸ਼ਰ੍ਹਾ ਨੇ ਮਸੀਹ ਯਿਸੂ ਵਿੱਚ ਮੈਨੂੰ ਪਾਪ ਅਤੇ ਮੌਤ ਦੀ ਸ਼ਰ੍ਹਾ ਤੋਂ ਛੁਡਾ ਦਿੱਤਾ। ਬੜੇ ਧਿਆਨ ਨਾਲ ਸੁਣਿਓ, ਜਿਹੜੇ ਮਸੀਹ ਯਿਸੂ ਵਿੱਚ ਹਨ ਉਹਨਾਂ ਤੇ ਸਜ਼ਾ ਦਾ ਹੁਕਮ ਨਹੀਂ। ਬ੍ਰਾਨਮ ਨੇ ਕਿਹਾ, ਇਹ ਸੰਦੇਸ਼ ਹੈ ਲੈਟਿੰਗ ਆਫ the pressure, ਦਬਾਅ ਤੋਂ ਮੁਕਤ ਹੋਣਾ। ਇਸ ਮੈਸੇਜ ਮੈਸੇਜ 'ਚ ਉਸਨੇ ਕਿਹਾ, Christ is our refuge, ਪਰਮੇਸ਼ਰ ਸਾਡੀ ਪਨਾਹ ਦੀ ਜਗ੍ਹਾ ਹੈ, ਸਾਡੇ ਲੁਕਣ ਦੀ ਥਾਂ ਹੈ। God provided place of safety, ਪਰਮੇਸ਼ਰ ਨੇ ਖੁਦ ਆਪ ਸਾਡੀ ਸੁਰੱਖਿਆ ਦੀ ਥਾਂ ਮੁਹੱਈਆ ਕਰਵਾਈ ਹੈ। ਧਿਆਨ ਦਿਓ, ਤੁਸੀਂ ਉੱਥੇ ਹੀ ਸੁਰੱਖਿਅਤ ਹੋ ਜੋ ਕੁਝ ਪਰਮੇਸ਼ਰ ਨੇ ਤੁਹਾਨੂੰ ਬਖਸ਼ਿਆ ਹੈ। ਹੁਣ ਉਹ ਕਿਹਾ ਸੀਗਾ ਕਿ ਦਵਾਤ ਲੈ ਕੇ ਨਿਸ਼ਾਨ ਲਗਾ। ਹੁਣ ਇਦਾਂ ਇਹ ਨਹੀਂ ਕਿ ਕੋਈ ਵੀ ਆਪੇ ਨਿਸ਼ਾਨ ਲਾ ਲੇ। ਨਿਸ਼ਾਨ ਉਹਦਾ ਮੰਨਿਆ ਜਾਣਾ ਸੀਗਾ ਜਿਹਦੇ ਤੇ ਉਹਨੇ ਨਿਸ਼ਾਨ ਲਾਇਆ। ਆਪਣੇ ਲਾਏ ਨਿਸ਼ਾਨ ਨਹੀਂ ਚੱਲ ਸਕਦੇ। ਕਿੰਨੇ ਸਮਝੇ? ਆਪਣੇ ਲਾਏ ਨਿਸ਼ਾਨ ਨਹੀਂ ਚੱਲ ਸਕਦੇ। ਨਿਸ਼ਾਨ ਉਹਦਾ ਸੱਚਾ ਮੰਨਿਆ ਜਾਣਾ ਹੈ ਜਿਹਦੇ ਤੇ ਦੂਤ ਨੇ ਲਗਾਇਆ। ਤਾਂ ਹੀ ਬਾਬਾ ਨੇ ਕਿ Christ is our refuge, ਉਹੀ ਸਾਡੇ ਉਹਨੇ ਸਾਡੇ ਲਈ ਸੁਰੱਖਿਆ ਦੀ ਥਾਂ ਮੁਹੱਈਆ ਕਰਾਈ ਹੈ। Amen. There is no church, ਕੋਈ ਚਰਚ ਲੁਕਣ ਦੀ ਥਾਂ ਨਹੀਂ ਹੈ, ਸੇਫਟੀ ਨਹੀਂ ਹੈ। ਨੋ ਡਿਨੋਮੀਨੇਸ਼ਨ, ਕੋਈ ਸੰਸਥਾ ਨਹੀਂ। ਨੋ ਪ੍ਰੈਜ਼ੀਡੈਂਟ, ਕੋਈ ਰਾਸ਼ਟਰਪਤੀ ਨਹੀਂ। No king, no pope, no bishop, no minister, ਕੋਈ ਪਾਸਟਰ ਨਹੀਂ। No nothing can give you safety but Jesus Christ. ਕੋਈ ਨਹੀਂ ਪਰ ਯੀਸ਼ੂ ਮਸੀਹ ਹੀ ਤੁਹਾਨੂੰ ਸੁਰੱਖਿਆ ਦੇ ਸਕਦਾ ਹੈ। He is the only place that can give you safety and He is God's provided safety. ਉਹੀ ਤੁਹਾਡੀ ਸੁਰੱਖਿਆ ਆ, ਉਹੀ ਪਰਮੇਸ਼ਰ ਦੇ ਵੱਲੋਂ ਮੁਹੱਈਆ ਕਰਵਾਈ ਹੋਈ ਤੁਹਾਡੀ ਸੁਰੱਖਿਆ ਹੈ। ਕਿੰਨੇ ਆਮੀਨ ਕਹਿ ਸਕਦੇ ਆ? ਉਸ ਧਨੀ ਜਵਾਨ ਨੇ ਯਿਸੂ ਮਸੀਹ ਨੂੰ ਰਿਜੈਕਟ ਕਰਕੇ ਤੇ ਨਰਕ ਚ ਸੁਰੱਖਿਅਤ ਲੱਭਦਾ ਪਿਆ ਸੀਗਾ।
ਹੁਣ ਨਹੀਂ ਲੱਭ ਸਕਦੀ, ਕਿਉਂਕਿ ਮਸੀਹ ਯਿਸੂ ਨੂੰ ਰਿਜੈਕਟ ਕਰ ਦਿੱਤਾ ਗਿਆ ਸੀ। ਉਹਦੇ ਤੋਂ ਬਿਨਾਂ ਕਿੱਦਾਂ ਜੀਵਨ ਆ ਸਕਦਾ ਸੀ? ਕਿੰਨੇ ਆਮੀਨ ਕਹਿ ਸਕਦੇ? ਕਿਉਂਕਿ ਰਾਹ, ਸੱਚਾਈ ਤੇ ਜੀਵਨ ਨਾ ਪਾਸਟਰ ਆ, ਨਾ ਚਰਚ ਆ, ਨਾ ਕੋਈ ਸੰਸਥਾ ਆ, ਨਾ ਕੋਈ ਘਰ ਆ। ਰਾਹ, ਸੱਚਾਈ ਤੇ ਜੀਵਨ ਯਿਸੂ ਮਸੀਹ ਹੀ ਹੈ। ਉਹਦੇ ਬਿਨਾਂ ਕਿੱਦਾਂ ਸੱਚਾਈ ਮਿਲ ਸਕਦੀ? ਕਿੱਦਾਂ ਜੀਵਨ ਆ ਸਕਦਾ ਹੈ? ਤੁਸੀਂ ਕਿੱਥੇ ਸੁਰੱਖਿਅਤ ਹੋ? ਮਸੀਹ ਯਿਸੂ ਵਿੱਚ। ਇਹ ਸ਼ੁਰੂ ਇਹੀ ਪੜਿਆ, ਉਹਨੇ ਉਹਦੇ ਵਿੱਚ ਠਹਿਰਾਇਆ। ਆਮੀਨ। ਉਹਨੇ ਆਪ, ਕਿੰਨੀਆਂ ਚੀਜ਼ਾਂ ਹੀ ਪੜੀਆਂ, ਉਹਨੇ ਆਪਣੇ ਆਪ ਠਹਿਰਾਇਆ ਉਹਦੇ ਵਿੱਚ। ਉਹਦੇ ਨਾਮ ਨੂੰ ਮਹਿਮਾ ਮਿਲੇ। ਧਿਆਨ ਦਿਓ, ਜੇ ਉਹਦੇ ਵਿੱਚ ਹਾਂ ਤੇ ਅਸੀਂ ਸਦਾ ਲਈ ਸੁਰੱਖਿਅਤ।